ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ। ਆਹ ਮੱਝ ਆਪਾਂ 5 ਦਿਨ ਹੋਏ ਨੇ 1.5 ਲੱਖ ਦੀ ਲੈ ਕੇ ਆਏ ਤੇ, 1,42,000 ਦੀ ਮੱਝ ਲੈ ਕੇ ਆਏ ਤੇ ਆਪਾਂ ਇਹ। ਇਹ ਮੱਝ ਚਾਣਚੱਕ ਕੇ ਇੱਕਦਮ ਬੀਪੀ ਘਟ ਗਿਆ, ਚਾਣਚੱਕ ਕੇ ਬੀਪੀ ਦੇ ਟੀਕੇ ਲਾਏ, 106 ਬੁਖਾਰ ਵਗ ਗਿਆ। ਹੁਣ ਬੁਖਾਰ ਇੰਨਾ ਨਜਾਇਜ਼ ਜ਼ਿਆਦੇ ਆ, ਡਾਕਟਰ ਕਹਿੰਦਾ ਵੀ ਕਦੋਂ ਵੀ ਮਰ ਸਕਦੀ ਹੈ। ਵੀ ਗੱਲ ਇਹ ਹੈ ਵੀ ਆਪਾਂ ਜਦੋਂ ਚਾਣਚੱਕ ਆਪਣੇ ਫਾਰਮ ਚੱਲਦੇ ਨੇ ਜਾਂ ਕਈ ਵਾਰੀ ਇਹੋ ਜਿਹੇ ਨੁਕਸਾਨ ਹੋ ਜਾਂਦੇ ਨੇ, ਆਪਣਾ ਕੋਈ ਡੰਗਰ ਮਰ ਜਾਂਦਾ ਹੈ, ਤਾਂ ਆਪਾਂ ਜੱਕ ਆਪਦੀ ਹਿੰਮਤ ਹਾਰ ਜਾਂਦੇ ਹਾਂ। ਹੁਣ ਐਤਕੀ ਦਾ ਸਾਲ ਜੇ ਮੈਂ ਤੁਹਾਨੂੰ ਦੱਸਾਂ, 4 ਕਿੱਲੇ ਦਾ ਮੇਰੇ ਹਰੇ ਮਟਰ ਤੇ ਇੱਕ ਵਾਰੀ ਤੋੜੀ ਹੈ, ਕੋਈ 10-12 ਰੁਪਈਏ ਲੱਗੇ, ਦੂਜੀ ਵਾਰੀ ਗੜਿਆਂ ਨੇ ਜਮਾਂ ਖਤਮ ਕਰਤੀ 4 ਦੇ 4 ਕਿੱਲੇ। ਉਧਰੋਂ ਆਹ ਮੱਝ ਜਮਾਂ ਖਤਮ ਪਈ ਹੈ। ਇੱਕ ਪਹਿਲਾਂ ਬੈੜੀ ਜਮਾਂ ਖਤਮ ਹੋ ਗਈ, ਇੱਕ ਉਦੋਂ ਪਹਿਲਾਂ ਮੱਝ ਖਤਮ ਹੋ ਗਈ ਤੇ ਹੁਣ ਇੱਕ ਆਹ ਮੱਝ ਹੈ। ਹੁਣ ਇਹ ਪਰਮਾਤਮਾ ਦਾ ਜਾਣਦਾ ਉਹ ਸੱਚੇ ਪਾਤਸ਼ਾਹ ਵੀ ਉਹਨੂੰ ਕੀ ਮਨਜ਼ੂਰ ਹੈ। ਆਪਾਂ ਹਿੰਮਤ ਨਹੀਂ ਹਾਰਦੇ, ਆਪਦੀ ਮਿਹਨਤ ਜਾਰੀ ਰੱਖੋ। ਕਦੇ ਵੀ ਜੇ ਜ਼ਿਆਦਾ ਵਾਧਾ ਆਉਂਦਾ ਹੈ ਤਾਂ ਇੰਨੀ ਖੁਸ਼ੀ ਨਾ ਮਨਾਓ ਕਿ ਆਪਣਾ ਟਿਕਾਣਾ ਨਾ ਕੋਈ ਰਹੇ। ਜੇ ਜ਼ਿਆਦਾ ਟੋਟਾ ਆਉਂਦਾ ਹੈ ਤਾਂ ਇੰਨਾ ਦੁੱਖ ਨਾ ਮਨਾਓ ਵੀ ਆਪਾਂ ਆਪਦੀ ਹਿੰਮਤ ਹੀ ਹਾਰ ਜਾਈਏ ਜਾਂ ਆਪਦਾ ਸਰੀਰ ਏ ਜਮੀਂ ਡਾਵਾਂਡੋਲ ਕਰ ਜਾਈਏ। ਕੋਈ ਗੱਲ ਨਹੀਂ, ਵਾਧੇ ਘਾਟੇ ਬੰਦੇ ਦੀ ਜ਼ਿੰਦਗੀ ਦੇ ਨਾਲ ਨੇ। ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹੀ ਹੋਣਾ, ਉਹਦੇ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਝੂਲਦਾ। ਹੁਣ ਉਹਦੀ ਮਰਜ਼ੀ ਹੈ, ਜੇ ਬਚਣਾ ਹੋਇਆ ਇਹਨੇ ਬਚ ਜਾਣਾ ਹੈ, ਨਾ ਬਚਣਾ ਹੋਇਆ ਬਈ ਉਸ ਮਾਲਕ ਦੇ ਆਸਰੇ ਹੈ। ਦੁਆ ਕਰਿਓ ਪਰਮਾਤਮਾ ਅੱਗੇ ਵੀ ਆਪਣੀ ਮੱਝ ਇਹ ਬਚ ਜੇ, ਕਿਉਂਕਿ ਅਨਮੋਲ ਧਨ ਹੈ। ਇਹਦੀ ਛੋਟੀ ਜਿਹੀ ਕੱਟੀ ਆ 5 ਦਿਨਾਂ ਦੀ, ਭੁੱਖੀ ਵਿਚਾਰੀ ਰੋ ਰਹੀ ਆ, ਉਹਨੂੰ ਦੁੱਧ ਪਿਆਉਂਦੇ ਹਾਂ ਗਾਂ ਗੂੰ ਦਾ। ਤਾਂ ਸਤਿ ਸ਼੍ਰੀ ਅਕਾਲ ਬਾਈ।